ਕਈ ਲੋਕ ਮਜ਼ਾਕ ਕਰਦੇ ਨੇ ਵੀ ਇਹ ਤਾਂ ਜੀ ਸੂਰਜ ਨੂੰ ਜਲ ਚੜਾਉਂਦੇ ਨੇ। ਤਾਂ ਬਾਈ ਜੀ, ਸੂਰਜ ਨੂੰ ਜਲ ਚੜਾਉਣ ਦਾ ਵੀ ਸਾਇੰਟਿਸਟ ਕਾਰਨ। ਸੂਰਜ ਨੂੰ ਜਲ ਦੇਣ ਨਾਲ ਸਾਡਾ ਸਰੀਰ ਤੰਦਰੁਸਤ ਰਹਿੰਦਾ। ਹੁਣ ਕਹੋਗੇ ਲੈ ਤੰਦਰੁਸਤ ਕਿਵੇਂ ਰਹਿੰਦਾ? ਤੁਹਾਨੂੰ ਪਤਾ ਸਨਾਤਨ ਧਰਮ ਦੇ ਜਿੰਨੇ ਵੀ ਰਿਵਾਜ ਨੇ, ਜਿਨ੍ਹਾਂ ਨੂੰ ਤੁਸੀਂ ਅੰਧ ਵਿਸ਼ਵਾਸ ਵੀ ਕਹਿ ਲਓਗੇ, ਉਹ ਸਾਰੇ ਸਾਇੰਟਿਸਟ ਕਾਰਨ ਦੇ ਨਾਲ ਅਟੈਚ ਨੇ। ਬਜ਼ੁਰਗ ਕਿਉਂ ਕਹਿੰਦੇ ਸੀ ਘਰ ਦੇ ਵਿੱਚ ਕਬੂਤਰ ਨਹੀਂ ਪਾਲਣੇ ਚਾਹੀਦੇ? ਕਿਉਂਕਿ ਕਬੂਤਰ ਇੱਕ ਇਹੋ ਜਿਹਾ ਪੰਛੀ ਆ ਜਿਹੜਾ ਇਹਨਾਂ ਦੇ ਅੰਦਰ ਪਸੀਨੇ ਵਾਲੀ ਗ੍ਰੰਥੀ ਨਹੀਂ ਹੁੰਦੀ, ਇਹਨਾਂ ਨੂੰ ਕਦੀ ਪਸੀਨਾ ਨਹੀਂ ਆਉਂਦਾ ਕਬੂਤਰਾਂ ਨੂੰ। ਇੱਕ ਸੌ ਅੱਠ ਮਣਕਿਆਂ ਦੀ ਮਾਲਾ ਸੀ। ਸੋ ਵੀ ਇੱਕ ਸੌ ਅੱਠ ਹੀ ਮਣਕੇ ਕਿਉਂ ਨੇ, ਚਾਰ ਘੱਟ ਕਿਉਂ ਨਹੀਂ ਜਾਂ ਚਾਰ ਵੱਧ ਕਿਉਂ ਨਹੀਂ, ਸੌ ਕਿਉਂ ਨਹੀਂ ਜਾਂ ਇੱਕ ਸੌ ਇੱਕ ਕਿਉਂ ਨਹੀਂ? ਉਹ ਦੇਖਿਆ ਨਾ ਤੁਸੀਂ, ਜਦੋਂ ਪਾਣੀ ਦਾ ਆਪਾਂ ਛਿੜਕਾਅ ਕਰਦੇ ਹਾਂ, ਧੁੱਪ ਜਦੋਂ ਬਾਰਿਸ਼ਾਂ ਪੈਂਦੀਆਂ ਨੇ ਤਾਂ ਰੈਂਬੋ ਬਣਦਾ ਨਾ, ਇੰਦਰ ਧਨੁਸ਼ ਬਣਦਾ ਬਣਦਾ। ਸੰਦੂਰ ਲਾਉਣਾ, ਕਿਤੇ ਨਾ ਕਿਤੇ ਬਜ਼ੁਰਗਾਂ ਨੇ ਕਿਹਾ ਸੀਗਾ ਵੀ ਜਿਹੜੀ ਵਿਆਹੀ ਹੋਈ ਔਰਤ ਆ ਉਹ ਸੰਦੂਰ ਲਾਵੇ, ਸੰਦੂਰ ਹੀ ਨਿਸ਼ਾਨੀ ਆ। ਤਾਂ ਉਹਦਾ ਸਾਇੰਟਿਸਟ ਕਾਰਨ ਇਹ ਆ ਵੀ ਸੰਦੂਰ ਲੋਕੀ ਅੱਜ ਵੀ ਸਿੱਕੇ ਸੁੱਟੀ ਜਾਂਦੇ ਆ। ਲੈ ਅੱਜ ਤਾਂ ਹੁਣ ਤਾਂ ਉਹ ਸਿਲਵਰ ਦੇ ਸਿੱਕੇ ਨੇ, ਲੋਹੇ ਦੇ ਸਿੱਕੇ ਨੇ, ਉਹਨਾਂ ਦਾ ਕੋਈ ਮਤਲਬ ਹੀ ਨਹੀਂ। ਤੁਸੀਂ ਐਵੇਂ ਅਰਥ ਵਿਵਸਥਾ ਖਰਾਬ ਕਰੀ ਜਾਂਦੇ। ਪਹਿਲਾਂ ਕੱਚੇ ਘਰ ਬਣਦੇ ਸੀ, ਪਿੰਡ ਦੀ ਨਾ ਸਾਂਝੀ ਜਗ੍ਹਾ ਤੋਂ ਮਿੱਟੀ ਪੱਟੀ ਜਾਂਦੀ ਸੀ, ਉਸ ਮਿੱਟੀ ਨੂੰ ਪੱਟ ਕੇ ਨਾ ਕੱਚੇ ਘਰ ਬਣਾਏ ਜਾਂਦੇ ਸੀ। ਇੱਕੋ ਜਗ੍ਹਾ ਤੋਂ ਮਿੱਟੀ ਪੱਟਣ ਵਾਲਾ ਉਸ ਜਗ੍ਹਾ ਤੇ ਤਲਾਬ ਬਣ ਜਾਂਦਾ ਸੀ ਤੇ ਉਹ ਪਾਣੀ ਦਾ ਪਾਣੀ ਜਿਹੜਾ ਬਾਰਿਸ਼ ਦਾ ਪਾਣੀ ਆ ਉੱਥੇ ਇਕੱਠਾ ਹੁੰਦਾ ਸੀ। ਉਸੇ ਪਾਣੀ ਤੋਂ ਅੱਜ ਤੋਂ ਚਾਲੀ ਸਾਲ ਪਹਿਲਾਂ ਦੀ ਗੱਲ ਦੱਸ ਰਿਹਾ ਮੈਂ, ਤੁਹਾਡੇ ਜੇ ਪੁਰਾਣੇ ਲੋਕ ਹੋਣਗੇ ਉਹਨਾਂ ਤੋਂ ਪੁੱਛ ਲਿਓ, ਉਹ ਤਲਾਬਾਂ 'ਚੋਂ ਪਾਣੀ ਕੱਢ ਕੇ ਆਪਦੀ ਦਾਲ ਸਬਜ਼ੀ ਬਣਾਉਂਦੇ ਸੀ। ਵਿਵਸਥਾ ਤੇ ਆਸਥਾ ਭਾਰੀ। ਕਿਉਂ ਆਸਥਾ ਕੀ ਸੀ? ਪਹਿਲਾਂ ਦੇ ਬਜ਼ੁਰਗ ਕੀ ਕਹਿੰਦੇ ਸੀ ਵੀ ਇਹ ਪਾਣੀ ਦੇ ਵਿੱਚ ਜੀ ਸਿੱਕੇ ਸੁੱਟੋ। ਉਸ ਟਾਈਮ ਤੇ ਉਹ ਸ਼ਿਖਾ ਰੱਖਦੇ ਸੀ ਜਿਹਨੂੰ ਕਿ ਬੋਦੀ ਕਹਿੰਦੇ ਆ। ਉਹਦਾ ਕਾਰਨ ਕੀ ਆ? ਜਿਵੇਂ ਆਪਣੇ ਚਿਹਰੇ ਦੇ ਵਿੱਚ ਅੱਖ, ਨੱਕ, ਸਨਾਤਨ ਧਰਮ ਦੇ ਵਿੱਚ ਇਹ ਸਿਸਟਮ ਆ ਵੀ ਜਿਹੜੀਆਂ ਵਿਆਹੀਆਂ ਔਰਤਾਂ ਨੇ ਉਹ ਪਾਇਲ ਪਾ ਲੈਂਦੀਆਂ ਨੇ, ਬਿਛੂਏ ਪਾ ਲੈਂਦੀਆਂ ਨੇ। ਬਿਛੂਏ ਪਾਉਣ ਨਾਲ ਉਹਨਾਂ ਨੇ ਕਿਹਾ ਜੀ ਬਿਛੂਆ ਪਾਉਣਾ ਔਰਤਾਂ ਲਈ ਸ਼ੁਭ ਆ, ਨਿਸ਼ਾਨੀ ਆ ਵੀ ਹਾਂ ਇਹ ਵਿਆਹੀ ਹੋਈ ਆ ਤੇ ਔਰਤਾਂ ਨੂੰ ਬਿਛੂਆ ਪਾਉਣਾ ਚਾਹੀਦਾ। ਕਿਤੇ ਨਾ ਕਿਤੇ ਸਾਡੇ ਬਜ਼ੁਰਗਾਂ ਨੂੰ ਪਤਾ ਸੀ ਵੀ ਇਹਦਾ ਸਾਇੰਟਿਸਟ ਕਾਰਨ ਆ। ਉਹਦਾ ਸਾਇੰਟਿਸਟ ਕਾਰਨ ਅੱਜ ਸਵਾਗਤ ਆ ਤੁਹਾਡਾ Running Wheel ਚੈਨਲ ਦੇ ਉੱਪਰ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ ਤਾਂ ਕਿ ਸਨਾਤਨ ਧਰਮ ਦੇ ਜਿਹੜੇ ਰਿਵਾਜ ਨੇ ਉਹਨਾਂ ਦੇ ਵਿਗਿਆਨਿਕ ਕਾਰਨ ਵੀ ਲੋਕਾਂ ਨੂੰ ਪਤਾ ਲੱਗਣ। ਮੈਂ ਦੇਖਿਆ ਪੰਜਾਬੀ ਦੇ ਵਿੱਚ ਇਹੋ ਜਿਹੀ ਵੀਡੀਓ ਨਹੀਂ ਸੀ, ਮੈਂ ਕਿਹਾ ਚਲੋ ਆਪਾਂ ਪੰਜਾਬੀ ਦੇ ਵਿੱਚ ਇਹ ਵੀਡੀਓ ਪਾਉਂਦੇ ਹਾਂ। ਤਾਂ ਗੱਲ ਕਰਦੇ ਹਾਂ ਕਬੂਤਰ ਪਾਲਣ ਤੋਂ। ਬਜ਼ੁਰਗ ਕਹਿੰਦੇ ਨੇ ਵੀ ਘਰ ਦੇ ਵਿੱਚ ਕਬੂਤਰ ਨਹੀਂ ਪਾਲਣੇ ਚਾਹੀਦੇ। ਹੈਂ ਲੋਕੀ ਕਹਿੰਦੇ ਸੀ ਵੀ ਇਹ ਤਾਂ ਜੀ ਆਕਸੀਜਨ ਛੱਡਦੇ ਆ। ਇਹ ਬਿਲਕੁਲ ਗਲਤ ਗੱਲ ਆ। ਬਜ਼ੁਰਗ ਕਿਉਂ ਕਹਿੰਦੇ ਸੀ ਘਰ ਦੇ ਵਿੱਚ ਕਬੂਤਰ ਨਹੀਂ ਪਾਲਣੇ ਚਾਹੀਦੇ? ਕਿਉਂਕਿ ਕਬੂਤਰ ਇੱਕ ਇਹੋ ਜਿਹਾ ਪੰਛੀ ਆ ਜਿਹੜਾ ਬਹੁਤ ਜ਼ਿਆਦਾ ਆਕਸੀਜਨ ਲੈਂਦਾ। ਘਰ ਦੇ ਵਿੱਚ ਕਬੂਤਰ ਹੋਣਗੇ ਤਾਂ ਤੁਹਾਨੂੰ ਸਾਹ ਲੈਣ 'ਚ ਪ੍ਰੋਬਲਮ ਆਊਗੀ ਘਰ ਦੇ ਵਿੱਚ, ਕਿਉਂਕਿ ਜਿਹੜੇ ਕਬੂਤਰ ਨੇ ਨਾ ਉਹ ਆਕਸੀਜਨ ਲੈਵਲ ਨੂੰ ਡਾਊਨ ਕਰ ਦਿੰਦੇ ਨੇ। ਇਹਨਾਂ ਦੇ ਅੰਦਰ ਪਸੀਨੇ ਵਾਲੀ ਗ੍ਰੰਥੀ ਨਹੀਂ ਹੁੰਦੀ, ਇਹਨਾਂ ਨੂੰ ਕਦੀ ਪਸੀਨਾ ਨਹੀਂ ਆਉਂਦਾ ਕਬੂਤਰਾਂ ਨੂੰ। ਇਹ ਕੀ ਕਰਦੇ ਨੇ, ਇਹ ਇਹ ਉਸ ਕਾਰਨ ਜ਼ਿਆਦਾ ਸਾਹ ਖਿੱਚਦੇ ਨੇ, ਠੀਕ ਆ।
ਜਿਹਦੇ ਕਾਰਨ ਬਜ਼ੁਰਗ ਕਹਿੰਦੇ, ਬਜ਼ੁਰਗ ਤਾਂ ਸਿਰਫ ਇੱਕ ਐਂ ਕਹਿੰਦੇ ਵੀ ਘਰ 'ਚ ਕਬੂਤਰ ਨਹੀਂ ਪਾਲਣਾ ਚਾਹੀਦਾ, ਇਹ ਵੀਰਾਨ ਭਾਲਦੇ ਆ। ਤਾਂ ਉਹਦਾ ਮਤਲਬ ਇਹ ਆ ਵੀ ਜੇ ਇਹ ਘਰ ਦੇ ਵਿੱਚ ਰਹਿਣਗੇ ਤਾਂ ਆਕਸੀਜਨ ਲੈਵਲ ਡਾਊਨ ਹੋਊਗਾ, ਜਿਹਦੇ ਨਾਲ ਲੱਖ ਤਰ੍ਹਾਂ ਦੀਆਂ ਬਿਮਾਰੀਆਂ ਲੱਗਣਗੀਆਂ ਤੇ ਬੰਦੇ ਮਰਨਗੇ ਬਿਮਾਰੀਆਂ ਦੇ ਨਾਲ। ਉਸ ਚੱਕਰ 'ਚ ਬਜ਼ੁਰਗਾਂ ਨੇ ਤਾਂ ਕਿਤੇ ਨਾ ਕਿਤੇ ਉਹ ਕਹਿਤਾ ਵੀ ਭਾਈ ਜਿਹੜੇ ਕਬੂਤਰ ਨੇ ਇਹਨਾਂ ਨੂੰ ਪਾਲਣਾ ਨਹੀਂ ਚਾਹੀਦਾ। ਹਾਲਾਂਕਿ ਵਿਗਿਆਨਿਕ ਕਾਰਨ ਇਹ ਆਇਆ ਵੀ ਇਹ ਜੀ ਡਬਲ ਆਕਸੀਜਨ ਖਿੱਚਦੇ ਨੇ। ਹੁਣ ਜੇ ਤੁਹਾਡੇ ਘਰ ਦੇ ਵਿੱਚ ਇੰਨੇ ਜ਼ਿਆਦਾ ਕਬੂਤਰ ਹੋਣਗੇ ਤਾਂ ਆਕਸੀਜਨ ਲੈਵਲ ਆਟੋਮੈਟਿਕਲੀ ਡਾਊਨ ਹੋ ਜਾਣਾ। ਸੋ ਇਸ ਕਰਕੇ ਕਬੂਤਰ ਪਾਲਣ ਲਈ ਬਜ਼ੁਰਗਾਂ ਨੇ ਕਿਹਾ ਸੀ ਵੀ ਕਬੂਤਰ ਘਰ ਦੇ ਵਿੱਚ ਪਾਲਣੇ ਨਹੀਂ ਚਾਹੀਦੇ। ਗੱਲ ਕਰੀਏ ਇੱਕ ਸੌ ਅੱਠ ਮਣਕੇ ਦੇ ਮਾਲਾ ਦੀ। ਆਪਾਂ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਜਪਦੇ ਹਾਂ। ਮਾਲਾ ਜਪਣ ਦਾ ਮਤਲਬ ਇਹ ਸੀ ਵੀ ਕਈ ਪਹਿਲਾਂ ਜਿਹੜੇ ਸੀਗੇ ਵੀ ਸ਼ੁਰੂਆਤ ਦੇ ਵਿੱਚ ਬਜ਼ੁਰਗਾਂ ਨੇ ਮਾਲਾ ਨੂੰ ਜਪਣ ਲਈ ਜਿਵੇਂ ਕੀਤਾ ਤਾਂ ਸਾਰੇ ਮਾਲਾ ਜਪਦੇ ਹੁੰਦੇ ਸੀ। ਹਰ ਧਰਮ ਦੇ ਵਿੱਚ ਮਾਲਾ ਜਪੀ ਜਾਂਦੀ ਹੈ, ਚਾਹੇ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਸਾਰੇ ਮਾਲਾ ਜਪਦੇ ਨੇ। ਠੀਕ ਆ ਜੀ। ਉਹ ਮਾਲਾ ਇੱਕ ਇੱਕ ਕਰਕੇ ਭਗਵਾਨ ਦਾ ਨਾਮ ਲੈਂਦੇ ਨੇ, ਆਪਣੇ ਰੱਬ ਦਾ ਨਾਮ ਲੈਂਦੇ ਨੇ। ਤਾਂ ਉਹਦੇ ਨਾਲ ਕੀ ਆ, ਕਿਹੜੀ ਉਂਗਲ, ਜਿਹੜੀ ਤਰਜਨੀ ਉਂਗਲ ਆ, ਉਹਦੇ ਨਾਲ ਹੀ ਮਾਲਾ ਨੂੰ ਫੇਰਿਆ ਜਾਂਦਾ ਸੀ। ਤਰਜਨੀ ਉਂਗਲ ਕੀ ਆ, ਉਹ ਸਿੱਧੀ ਹਾਰਟ ਨਾਲ ਅਟੈਚ ਹੁੰਦੀ ਆ। ਹਾਰਟ ਦੇ ਨਾਲ ਅਟੈਚ ਹੋਣ ਕਰਕੇ ਉਹ ਉਂਗਲ ਜਿਹੜੀ ਆ, ਜਿਹੜੀ ਉਂਗਲ ਆ ਉਹ ਉਸ ਉਹਦੀ ਐਕਟੀਵਿਟੀ ਸਿੱਧੀ ਹਾਰਟ ਦੇ ਨਾਲ ਅਟੈਚ ਹੋਣ ਕਰਕੇ ਹਾਰਟ ਦੀ ਇੱਕ ਨਾ ਕਸਰਤ ਹੁੰਦੀ ਆ। ਹਾਲਾਂਕਿ ਜਿਹੜੇ ਬਜ਼ੁਰਗ ਸੀਗੇ ਉਹਨਾਂ ਨੇ ਤਾਂ ਇਹ ਕਿਹਾ ਵੀ ਮਾਲਾ ਜਪਣੀ ਚਾਹੀਦੀ ਆ, ਨਾਮ ਲੈਣਾ ਚਾਹੀਦਾ। ਉਹਦੇ ਨਾਲ ਕਿਤੇ ਨਾ ਕਿਤੇ ਸਾਇੰਸ ਦੇ ਕਾਰਨ ਉਹ ਹੈਲਥ ਦੇ ਨਾਲ ਜੁੜੀ ਹੋਈ ਗੱਲ ਸੀਗੀ, ਕਿਉਂਕਿ ਵਿਗਿਆਨਕਾਂ ਨੇ ਦੇਖਿਆ ਵੀ ਜਿਹੜੀ ਤਰਜਨੀ ਉਂਗਲ ਆ, ਇਹਦਾ ਇਹਦਾ ਸਿੱਧਾ ਹਾਰਟ ਦੇ ਨਾਲ ਇਹਦੀ ਜਿਹੜੀ ਵੇਨ ਆ, ਇਹਦੀ ਜਿਹੜੀ ਨਸ ਆ ਉਹ ਅਟੈਚਡ ਆ, ਉਹਦੇ ਨਾਲ ਹਾਰਟ ਦੀ ਵੀ ਕਸਰਤ ਹੁੰਦੀ ਰਹਿੰਦੀ ਆ। ਆਪਾਂ ਮਾਲਾ ਜਪਦੇ ਆ, ਉਸ ਉਂਗਲ ਦੇ ਨਾਲ ਹਾਰਟ ਤੇ ਸਿੱਧਾ ਇਫੈਕਟ ਪੈਂਦਾ ਤੇ ਹਾਰਟ ਐਕਟਿਵ ਹੁੰਦਾ। ਇਹ ਗੱਲ ਇਹ ਕਾਰਨ ਸੀ। ਹੁਣ ਗੱਲ ਕਰੀਏ ਇੱਕ ਸੌ ਅੱਠ ਦੀ ਵੀ ਇੱਕ ਸੌ ਅੱਠ ਹੀ ਮਣਕੇ ਕਿਉਂ ਨੇ, ਚਾਰ ਘੱਟ ਕਿਉਂ ਨਹੀਂ ਜਾਂ ਚਾਰ ਵੱਧ ਕਿਉਂ ਨਹੀਂ, ਸੌ ਕਿਉਂ ਨਹੀਂ ਜਾਂ ਇੱਕ ਸੌ ਇੱਕ ਕਿਉਂ ਨਹੀਂ। ਤਾਂ ਇੱਕ ਸੌ ਅੱਠ ਦਾ ਕਾਰਨ ਇਹ ਸੀ, ਜਿਹੜੇ ਪੁਰਾਣੇ ਰਿਸ਼ੀ ਮਹਾਰਿਸ਼ੀ ਸੀਗੇ, ਰਿਸ਼ੀ ਮੁਨੀਆਂ ਨੇ ਕੀ ਕੀਤਾ, ਜਿਵੇਂ ਕਿ ਤੁਹਾਨੂੰ ਪਤਾ ਵੀ ਵਿਗਿਆਨ ਤਾਂ ਅੱਜ ਗ੍ਰਹਿਆਂ ਤੱਕ ਪਹੁੰਚਿਆ, ਸਨਾਤਨ ਧਰਮ ਪੰਜ ਹਜ਼ਾਰ ਸਾਲ ਪਹਿਲਾਂ ਹੀ, ਕਈ ਸਾਲ ਹਜ਼ਾਰ ਸਾਲ ਪਹਿਲਾਂ ਹੀ ਉਹਨਾਂ ਨੇ ਆਪਣੀਆਂ ਜੰਤਰੀਆਂ ਬਣਾਈਆਂ ਜਿਹਦੇ ਵਿੱਚ ਸਾਰੇ ਗ੍ਰਹਿਆਂ ਦੀ ਦਿਸ਼ਾ ਲਿਖੀ। ਈਵਨ ਕਿ ਹਲੇ ਵਿਗਿਆਨ ਨੂੰ ਪਤਾ ਲਵਾਉਣਾ ਪੈਂਦਾ ਵੀ ਗ੍ਰਹਿ ਕਦੋਂ ਲੱਗਣਾ, ਜਦਕਿ ਜਿਹੜੇ ਪੱਤਰੇ ਨੇ, ਪੱਤਰਿਆਂ ਦੇ ਵਿੱਚ ਕਲੀਅਰ ਲਿਖਿਆ ਵੀ ਇੰਨੀ ਤਰੀਕ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਗ੍ਰਹਿ ਲੱਗਣਾ। ਦੱਸੋ ਬਿਨਾਂ ਦੂਰਬੀਨਾਂ ਤੋਂ, ਬਿਨਾਂ ਬਿਨਾਂ ਯੰਤਰਾਂ ਤੋਂ ਸਾਡੇ ਰਿਸ਼ੀਆਂ ਮੁਨੀਆਂ ਨੇ ਕਿੰਨੀ ਗੁਣਾ ਭਾਗ ਕਰਕੇ ਕਿਵੇਂ ਪਤਾ ਲਵਾਇਆ ਇਹਨਾਂ ਚੀਜ਼ਾਂ ਦਾ। ਤੇ ਇੱਕ ਸੌ ਅੱਠ ਮਣਕੇ ਦੀ ਗੱਲ ਕਰੀਏ, ਰਿਸ਼ੀਆਂ ਮੁਨੀਆਂ ਨੇ ਕੀ ਕੀਤਾ, ਇੱਕ ਸੌ ਅੱਠ ਦੀ ਗਣਨਾ ਕਿੱਥੋਂ ਕੀਤੀ? ਉਹਨਾਂ ਨੇ ਕੀ ਕੀਤਾ, ਜਿਹਨੇ ਆਪਣੇ ਬ੍ਰਹਿਮੰਡ ਦੇ ਵਿੱਚ ਨਾ ਸਤਾਈ
ਨਛੱਤਰਾਂ ਨੂੰ
ਚੱਕਰ ਕੱਟਦੇ ਦੇਖਿਆ ਤੇ ਸਤਾਈ ਚੱਕਰ ਕੱਟਦੇ ਦੇਖਿਆ।
ਨਛੱਤਰਾਂ ਨੂੰ
ਇਹਨੂੰ ਚਾਰ ਨਾਲ ਗੁਣਾ ਕੀਤੀ, ਸਤਾਈ ਚੌਕਾ ਇੱਕ ਸੌ ਅੱਠ। ਹੁਣ ਚਾਰ ਨਾਲ ਹੀ ਕਹੋਗੇ ਵੀ ਭਾਈ ਚਾਰ ਨਾਲ ਹੀ ਗੁਣਾ ਕਿਉਂ ਕੀਤੀ, ਚਾਰ ਹੀ ਕਿਉਂ ਕਾਊਂਟ ਕੀਤਾ ਗਿਆ ਉਹਦੇ ਲਈ? ਸਤਾਈ ਜਿਹੜਾ ਚਾਰ ਨਾਲ ਗੁਣਾ ਕਰਕੇ ਇੱਕ ਸੌ ਅੱਠ ਬਣਦਾ, ਇੱਕ ਸੌ ਅੱਠ ਮਣਕਿਆਂ ਦੀ ਮਾਲਾ ਬਣ ਗਈ।
ਨਛੱਤਰਾਂ ਨੂੰ
ਪਰ ਚਾਰ ਨਾਲ ਗੁਣਾ ਕਿਉਂ ਕੀਤੀ? ਚਾਰ ਨਾਲ ਗੁਣਾ ਕਰਨ ਦਾ ਮਤਲਬ ਇਹ ਸੀ ਵੀ ਜਿਹੜੇ ਆ ਉਹਨਾਂ ਦੇ ਚਾਰ ਚਰਨ ਨੇ ਹਰ ਇੱਕ ਦੇ।
ਨਛੱਤਰਾਂ
ਸਤਾਈ ਚੌਕਾ ਇੱਕ ਸੌ ਅੱਠ, ਸੌ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਸੀ। ਸੋਚੋ ਕਿੱਥੇ ਤੱਕ ਸਨਾਤਨ ਧਰਮ ਪਹੁੰਚਿਆ ਹੋਇਆ ਸੀ। ਹੁਣ ਗੱਲ ਕਰੀਏ ਵੀ ਪੀਪਲ ਨੂੰ ਪਾਣੀ ਦੇਣਾ, ਬਜ਼ੁਰਗਾਂ ਨੇ ਕਿਹਾ ਵੀ ਭਾਈ ਪੀਪਲ ਨੂੰ ਪਾਣੀ ਦੇਣਾ ਪੁੰਨ ਦਾ ਕੰਮ ਆ, ਭਗਵਾਨ ਵਾਸ ਕਰਦੇ ਨੇ ਉਹਦੇ 'ਚ। ਕਿਤੇ ਨਾ ਕਿਤੇ ਬਜ਼ੁਰਗਾਂ ਨੇ ਸਾਨੂੰ ਉਸ ਨਾਲ ਜੋੜਿਆ, ਪੀਪਲ ਨਾਲ ਜੋੜਿਆ, ਤਾਂ ਕਿ ਪੀਪਲ ਦੀ ਲੋਕ ਪੂਜਾ ਕਰਨ, ਇਹਨੂੰ ਵੱਢਣ ਨਾ, ਇਹ ਵੱਧ ਤੋਂ ਵੱਧ ਰਹਿਣ। ਇਹਦਾ ਜਿਹੜਾ ਸਾਇੰਟਿਸਟ ਕਾਰਨ ਉਹ ਤੁਹਾਨੂੰ ਸਭ ਨੂੰ ਪਤਾ, ਮੈਨੂੰ ਦੱਸਣ ਦੀ ਲੋੜ ਹੀ ਨਹੀਂ। ਪੀਪਲ ਜਿਹੜਾ ਵਾ ਇਹ ਚੌਵੀ ਘੰਟੇ ਆਕਸੀਜਨ ਦਿੰਦਾ, ਇਹਦੇ ਪੱਤੇ ਬਿਨਾਂ ਹਵਾ ਤੋਂ ਵੀ ਫੜਫੜਾਉਂਦੇ ਰਹਿੰਦੇ ਨੇ। ਦੇਖਿਆ ਹੋਊਗਾ ਤੁਸੀਂ ਪੀਪਲ ਦੇ ਥੱਲੇ ਤੁਸੀਂ ਜਾਓਗੇ ਤਾਂ ਜੇ ਪੀਪਲ ਦੇ ਥੱਲੇ ਯੋਗ ਕਰਦੇ ਹੋ, ਲੋਮ ਵਿਲੋਮ ਕਰਦੇ ਹੋ, ਕਪਾਲ ਭਾਤੀ ਕਰਦੇ ਹੋ, ਤਾਂ ਤੁਹਾਡੇ ਸਰੀਰ ਦੇ ਵਿੱਚ ਐਕਟੀਵਿਟੀ ਕਈ ਗੁਣਾ ਵੱਧ ਜਾਊਗੀ। ਜਿਹੜਾ ਪੀਪਲ ਆ ਉਹ ਚੌਵੀ ਘੰਟੇ ਸਾਨੂੰ ਆਕਸੀਜਨ ਦਿੰਦਾ। ਇਸ ਕਰਕੇ ਕਿਤੇ ਨਾ ਕਿਤੇ ਸਾਡੇ ਪੁਰਖਿਆਂ ਨੇ, ਬਜ਼ੁਰਗਾਂ ਨੇ ਸਾਨੂੰ ਪੀਪਲ ਦੇ ਨਾਲ ਜੋੜਿਆ ਵੀ ਅਸੀਂ ਪੀਪਲ ਨੂੰ ਬਚਾ ਕੇ ਰੱਖੀਏ। ਹੁਣ ਗੱਲ ਕਰੀਏ ਸੂਰਜ ਨੂੰ ਜਲ ਚੜਾਉਣ ਦੀ। ਕਈ ਲੋਕ ਮਜ਼ਾਕ ਕਰਦੇ ਨੇ ਜੀ ਇਹ ਤਾਂ ਜੀ ਸੂਰਜ ਨੂੰ ਜਲ ਚੜਾਉਂਦੇ ਨੇ। ਤਾਂ ਬਾਈ ਜੀ ਸੂਰਜ ਨੂੰ ਜਲ ਚੜਾਉਣ ਦਾ ਵੀ ਸਾਇੰਟਿਸਟ ਕਾਰਨ ਆ। ਸਾਡੇ ਦੇਖ ਲਓ ਜਿਹੜੇ ਪੁਰਖੇ ਸੀਗੇ ਉਹ ਕਿੰਨੇ ਕੁ ਦਿਮਾਗਦਾਰ ਹੋਣਗੇ। ਅੱਜ ਕੱਲ੍ਹ ਤਾਂ ਇੰਨੇ ਯੰਤਰ ਨੇ, ਇੰਨੀ ਪੜ੍ਹਾਈਆਂ ਲਿਖਾਈਆਂ ਨੇ, ਉਸ ਟਾਈਮ ਤੇ ਕੀ ਹੁੰਦਾ ਸੀ? ਕੁਛ ਵੀ ਨਹੀਂ। ਪਰ ਫਿਰ ਵੀ ਉਹ ਕਿਤੇ ਨਾ ਕਿਤੇ ਐਡੇ ਕੁ ਮਤਲਬ ਕਈ ਗੁਣਾ ਸੋਚ ਰੱਖਣ ਵਾਲੇ ਸੀ ਵੀ ਜਿਨ੍ਹਾਂ ਨੂੰ ਇੰਨਾ ਗਿਆਨ ਸੀਗਾ। ਹੁਣ ਸੂਰਜ ਨੂੰ ਜਲ ਦੇਣ ਲਈ ਕਿਉਂ ਜੋੜਿਆ ਪੁਰਖਿਆਂ ਨੇ ਸਾਡੇ ਨੇ ਵੀ ਸੂਰਜ ਨੂੰ ਜਲ ਦੇਣਾ ਚਾਹੀਦਾ ਹੈ? ਤੇ ਲੋਕ ਕਹਿੰਦੇ ਲੈ ਇਹਦਾ ਕੀ ਤੁੱਕ ਬਣਿਆ ਯਾਰ ਸੂਰਜ ਨੂੰ ਜਲ ਦੇਣ ਦਾ। ਤਾਂ ਬਾਈ ਜੀ ਸੂਰਜ ਨੂੰ ਜਲ ਦੇਣ ਦਾ ਤੁੱਕ ਹੈ। ਸੂਰਜ ਨਾਲ ਸਾਡੇ ਪੁਰਖਿਆਂ ਨੇ ਜੋੜਤਾ ਵੀ ਸੂਰਜ ਨੂੰ ਜਲ ਦਿਓ, ਸੂਰਜ ਸਾਡਾ ਭਗਵਾਨ ਆ ਤੇ ਅਸੀਂ ਉਹਦੀ ਰਿਸਪੈਕਟ ਕਰੀਏ। ਉਹਦਾ ਕਿਤੇ ਨਾ ਕਿਤੇ ਕਾਰਨ ਸੀ ਵੀ ਸੂਰਜ ਨੂੰ ਜਲ ਦੇਣ ਨਾਲ ਸਾਡਾ ਸਰੀਰ ਤੰਦਰੁਸਤ ਰਹਿੰਦਾ। ਹੁਣ ਕਹੋਗੇ ਲੈ ਤੰਦਰੁਸਤ ਕਿਵੇਂ ਰਹਿੰਦਾ? ਰੈਂਬੋ ਦੇਖਿਆ ਨਾ ਤੁਸੀਂ, ਜਦੋਂ ਪਾਣੀ ਦਾ ਆਪਾਂ ਛਿੜਕਾਅ ਕਰਦੇ ਹਾਂ, ਧੁੱਪ ਜਦੋਂ ਬਾਰਿਸ਼ਾਂ ਪੈਂਦੀਆਂ ਨੇ ਤਾਂ ਰੈਂਬੋ ਬਣਦਾ ਨਾ, ਇੰਦਰ ਧਨੁਸ਼ ਬਣਦਾ ਬਣਦਾ ਨਾ। ਜੇ ਸੱਤ ਕਿਰਨਾਂ ਹੁੰਦੀਆਂ ਨੇ, ਸੱਤ ਤਰ੍ਹਾਂ ਦੇ ਕਲਰ ਹੁੰਦੇ ਨੇ, ਤਾਂ ਜਦੋਂ ਬਾਰਿਸ਼ ਹੁੰਦੀ ਆ ਤਾਂ ਆਪਾਂ ਨੂੰ ਦੂਰੋਂ ਦਿਖਦਾ ਵੀ ਰੈਂਬੋ ਬਣਿਆ ਹੋਇਆ, ਇੰਦਰ ਧਨੁਸ਼ ਬਣਿਆ ਹੋਇਆ। ਉਸੇ ਤਰ੍ਹਾਂ ਜਦੋਂ ਆਪਾਂ ਇੱਦਾਂ ਸੂਰਜ ਨੂੰ ਜਲ ਦਿੰਨੇ ਆ ਤਾਂ ਪਾਣੀ ਡਿੱਗਦਾ, ਉਹ ਸੂਰਜ ਦੇ ਪ੍ਰਕਾਸ਼ ਨਾਲ ਉਹ ਕਿਰਨਾਂ ਸਾਡੇ ਅੰਦਰ ਪ੍ਰਵੇਸ਼ ਕਰਦੀਆਂ ਨੇ। ਉਹ ਜਿਹੜੀਆਂ ਜਿਹੜਾ ਰੈਂਬੋ ਬਣ ਕੇ ਸਾਡੇ ਅੰਦਰ ਡਾਇਰੈਕਟ ਉਹ ਪਾਣੀ ਤੋਂ ਬਾਅਦ ਕਿਰਨਾਂ ਜਿਹੜੀਆਂ ਸਾਡੇ ਅੰਦਰ ਜਾਂਦੀਆਂ ਨੇ, ਉਹ ਬਹੁਤ ਹੀ ਬੈਨੀਫਿਟ ਵਾਲੀਆਂ ਹੁੰਦੀਆਂ ਨੇ, ਜਿਹਦੇ ਨਾਲ ਇੱਕ ਅਲੱਗ ਹੀ ਐਕਟੀਵਿਟੀ ਬਲੱਡ ਨੂੰ ਮਿਲਦੀ ਆ, ਸਰੀਰ ਨੂੰ ਅਲੱਗ ਹੀ ਐਕਟੀਵਿਟੀ ਮਿਲਦੀ ਆ, ਉਹਦੇ ਨਾਲ ਸਰੀਰ ਸਾਡਾ ਤੰਦਰੁਸਤ ਰਹਿੰਦਾ। ਸੋ ਇਹ ਕਾਰਨ ਸੀ ਵੀ ਸੂਰਜ ਨੂੰ ਜਲ ਦੇਣਾ ਜ਼ਰੂਰੀ ਆ। ਉਹਨੂੰ ਕਿਤੇ ਨਾ ਕਿਤੇ ਧਰਮ ਦੇ ਨਾਲ ਜੋੜ ਕੇ ਉਹਨਾਂ ਨੇ ਕੀਤਾ ਵੀ ਲੋਕ ਇਸ ਤਰ੍ਹਾਂ ਕਰਨਗੇ। ਹੁਣ ਗੱਲ ਕਰੀਏ ਵੀ ਨੇ ਔਰਤਾਂ ਚਾਂਦੀ ਦੇ ਬਿਛੂਏ ਪਾਉਂਦੀਆਂ ਨੇ ਜਾਂ ਪਾਇਲ ਪਾਉਂਦੀਆਂ ਨੇ, ਉਹਦਾ ਉਹਦਾ ਸਨਾਤਨ ਧਰਮ ਦੇ ਵਿੱਚ ਇਹ ਸਿਸਟਮ ਆ ਵੀ ਜਿਹੜੀਆਂ ਵਿਆਹੀਆਂ ਔਰਤਾਂ ਨੇ ਉਹ ਪਾਇਲ ਪਾ ਲੈਂਦੀਆਂ ਨੇ, ਬਿਛੂਏ ਪਾ ਲੈਂਦੀਆਂ ਨੇ। ਬਿਛੂਏ ਪਾਉਣ ਨਾਲ ਉਹਨਾਂ ਨੇ ਕਿਹਾ ਜੀ ਬਿਛੂਆ ਪਾਉਣਾ ਔਰਤਾਂ ਲਈ ਸ਼ੁਭ ਆ, ਨਿਸ਼ਾਨੀ ਆ ਵੀ ਹਾਂ ਇਹ ਵਿਆਹੀ ਹੋਈ ਆ ਤੇ ਔਰਤਾਂ ਨੂੰ ਬਿਛੂਆ ਪਾਉਣਾ ਚਾਹੀਦਾ। ਕਿਤੇ ਨਾ ਕਿਤੇ ਸਾਡੇ ਕਿਤੇ ਨਾ ਕਿਤੇ ਸਾਡੇ ਬਜ਼ੁਰਗਾਂ ਨੂੰ ਪਤਾ ਸੀ ਵੀ ਇਹਦਾ ਸਾਇੰਟਿਸਟ ਕਾਰਨ ਆ। ਉਹਦਾ ਸਾਇੰਟਿਸਟ ਕਾਰਨ ਅੱਜ ਸਭ ਨੂੰ ਪਤਾ। ਲੋਕ ਤਾਂਬੇ ਦੀਆਂ ਬੋਤਲਾਂ 'ਚ ਪਾਣੀ ਪੀ ਰਹੇ ਨੇ, ਹੈਂ, ਚਾਂਦੀ ਚਾਂਦੀ ਆਪਣੇ ਨਾਲ ਪਹਿਨ ਰਹੇ ਨੇ। ਚਾਂਦੀ ਕੀ ਆ? ਬਲੱਡ ਸਰਕੂਲੇਸ਼ਨ ਨੂੰ ਸਥਿਰ ਰੱਖਦੀ ਆ। ਲੱਕ ਤੋਂ ਥੱਲੇ ਜੇ ਆਪਾਂ ਚਾਂਦੀ ਪਾਉਂਦੇ ਆ, ਕਿਉਂਕਿ ਜੇ ਆਪਾਂ ਹੁਣੇ ਪੁੱਠੇ ਹੋ ਜਾਈਏ ਤਾਂ ਸਾਡਾ ਬਲੱਡ ਜਿਹੜਾ ਵਾ ਉਹ ਸਰਕੂਲੇਟ ਓਨਾ ਨਹੀਂ ਕਰਦਾ। ਜਿਹੜੇ ਪੈਰ ਨੇ ਨਾ, ਪੈਰਾਂ ਦੇ ਵਿੱਚ ਗੋਡੇ ਤੋਂ ਥੱਲੇ ਪੈਰਾਂ ਦੇ ਵਿੱਚ ਨਾ ਛੋਟੇ ਛੋਟੇ ਵਾਲਵ ਲੱਗੇ ਨੇ ਜਿਹੜੇ ਖੂਨ ਨੂੰ ਉੱਪਰ ਧੱਕਦੇ ਨੇ। ਕਦੀ ਤੁਸੀਂ ਪੁੱਠੇ ਹੋਵੋਗੇ ਨਾ, ਕੰਧ ਨਾਲ ਲੱਗ ਕੇ ਪੁੱਠੇ ਹੋਵੋਗੇ ਤਾਂ ਤੁਹਾਡੇ ਪੈਰਾਂ ਤੱਕ ਖੂਨ ਨਹੀਂ ਪਹੁੰਚਣਾ। ਦੇਖੋ ਰੱਬ ਨੇ, ਕੁਦਰਤ ਨੇ ਕਿੱਦਾਂ ਸਾਡਾ ਸਰੀਰ ਦਾ ਵਿਕਾਸ ਕੀਤਾ, ਬਣਾਇਆ, ਪਰ ਸਾਡੇ ਪੈਰਾਂ ਦੇ ਵਿੱਚ ਛੋਟੇ ਛੋਟੇ ਵਾਲਵ ਨੇ ਜਿਹੜੇ ਬਲੱਡ ਨੂੰ ਉੱਪਰ ਮਾਰਦੇ ਨੇ, ਉੱਪਰ ਧੱਕਦੇ ਨੇ, ਨਹੀਂ ਤਾਂ ਬਲੱਡ ਤਾਂ ਸਾਰਾ ਥੱਲੇ ਹੀ ਪਿਆ ਰਹਿ ਜਾਵੇ। ਹਾਰਟ ਜਿਹੜਾ ਵਾ ਉਹਨੂੰ ਪੰਪ ਕਰਦਾ, ਪੰਪ ਕਰਦਾ, ਬਲੱਡ ਥੱਲੇ ਜਾਂਦਾ, ਐ ਤਾਂ ਫਿਰ ਪਾਣੀ ਨੇ ਤਾਂ ਥੱਲੇ ਹੀ ਪੈਣਾ, ਪਰ ਨਾ, ਪੈਰ 'ਚ ਵਾਲਵ ਲੱਗੇ ਨੇ ਜਿਹੜੇ ਬਲੱਡ ਨੂੰ ਉੱਪਰ ਮਾਰਦੇ ਨੇ, ਠੀਕ ਹੈ ਜੀ। ਉਹਦਾ ਚਾਂਦੀ ਕੀ ਆ? ਚਾਂਦੀ ਪੈਰਾਂ 'ਚ ਪਾਉਣ ਨਾਲ ਉਹ ਬਲੱਡ ਦੇ ਵਿੱਚ ਜਿਹੜਾ ਸਾਡੇ ਮੈਗਨੇਟ ਹੁੰਦਾ ਤੇ ਚਾਂਦੀ ਨਾਲ ਉਹ ਰਿਐਕਟ ਕਰਕੇ ਬਲੱਡ ਨੂੰ ਦਾ ਸਰਕੂਲੇਸ਼ਨ ਸਥਿਰ ਰੱਖਦਾ ਵਾ, ਇਸ ਕਰਕੇ ਚਾਂਦੀ ਪਾਈ ਜਾਂਦੀ ਸੀ। ਗੱਲ ਕਰੀਏ ਹਿੰਦੂ ਔਰਤਾਂ ਜਿਹੜੀਆਂ ਨੇ ਉਹ ਸੰਦੂਰ ਲਾਉਂਦੀਆਂ ਨੇ, ਤਾਂ ਸੰਦੂਰ ਲਾਉਣਾ ਕਿਤੇ ਨਾ ਕਿਤੇ ਬਜ਼ੁਰਗਾਂ ਨੇ ਕਿਹਾ ਸੀਗਾ ਵੀ ਜਿਹੜੀ ਵਿਆਹੀ ਹੋਈ ਔਰਤ ਆ ਉਹ ਸੰਦੂਰ ਲਾਵੇ, ਸੰਦੂਰ ਹੀ ਨਿਸ਼ਾਨੀ ਆ। ਤਾਂ ਉਹਦਾ ਸਾਇੰਟਿਸਟ ਕਾਰਨ ਇਹ ਆ ਵੀ ਸੰਦੂਰ ਦੇ ਵਿੱਚ ਲੋਹ ਤੱਤਵ ਹੁੰਦੇ ਨੇ, ਆਇਰਨ ਪਾਰਟਸ ਹੁੰਦੇ ਨੇ ਉਹਦੇ ਵਿੱਚ। ਸੰਦੂਰ ਜਿਹੜਾ ਵਾ ਉਹ ਪਾਰੇ ਨਾਲ ਵੀ ਬਣਦਾ, ਪਾਰਾ ਹੁੰਦਾ, ਪਾਰਾ ਉਹਦੇ 'ਚ, ਸੰਦੂਰ ਦੇ ਵਿੱਚ। ਪਾਰਾ ਕੀ ਕਰਦਾ ਤੁਹਾਨੂੰ ਵੀ ਪਤਾ, ਪਾਰਾ ਹੀਟ ਤੇ ਕੋਲਡ ਦੇ ਨਾਲ ਰਿਐਕਟ ਕਰਦਾ ਵਾ। ਤਾਂ ਉਹ ਇੱਥੇ ਕੀ ਆ, ਮਸਤਕ ਦੇ ਉੱਪਰ ਜਦੋਂ ਆਪਾਂ ਸੰਦੂਰ ਲਾਉਂਦੇ ਆ, ਪਾਰਾ ਲੱਗਿਆ ਹੁੰਦਾ, ਤਾਂ ਉਹ ਸਾਡੇ ਬਲੱਡ ਦੇ ਸਰਕੂਲੇਸ਼ਨ ਨੂੰ ਸਥਿਰ ਰੱਖਦਾ, ਕਿਉਂਕਿ ਇਹ ਬਹੁਤ ਕੋਮਲ ਜਗ੍ਹਾ ਹੁੰਦੀ ਆ, ਬਹੁਤ ਹੀ ਸੈਂਸਿਟਿਵ ਜਗ੍ਹਾ ਹੁੰਦੀ ਆ, ਇੱਥੋਂ ਬਹੁਤ ਰਿਐਕਸ਼ਨ ਹੁੰਦਾ ਬਾਡੀ ਦੇ ਨਾਲ। ਇਸੇ ਤਰ੍ਹਾਂ ਹੀ ਜਿਹੜੇ ਹਿੰਦੂ ਧਰਮ ਦੇ ਵਿੱਚ ਸੀਗੇ, ਹੈਗੇ ਨੇ ਜਿਹੜੇ, ਉਹ ਸ਼ਿਖਾ ਰੱਖਦੇ ਸੀ, ਜਿਹਨੂੰ ਕਿ ਬੋਦੀ ਕਹਿੰਦੇ ਆ। ਉਹਦਾ ਕਾਰਨ ਕੀ ਆ? ਜਿਵੇਂ ਆਪਣੇ ਚਿਹਰੇ ਦੇ ਵਿੱਚ ਅੱਖ, ਨੱਕ, ਕੰਨ ਇਹ ਇੰਦਰੀਆਂ ਨੇ, ਇਹ ਦੁਆਰ ਨੇ, ਉਸੇ ਤਰ੍ਹਾਂ ਹੀ ਇੱਕ ਗੁਪਤ ਦਵਾਰ ਆ ਜਿਹੜਾ ਪਿੱਛੇ ਹੁੰਦਾ, ਜਿੱਥੇ ਸ਼ਿਖਾ ਰੱਖੀ ਜਾਂਦੀ ਹੈ, ਜਿਹਨੂੰ ਦਸਮ ਦਵਾਰ ਵੀ ਕਹਿੰਦੇ ਨੇ। ਉੱਥੇ ਜੇ ਮਾੜੀ ਜੀ ਕਈ ਵਾਰੀ ਹਲਕੀ ਸੱਟ ਲੱਗਣ ਦੇ ਨਾਲ ਵੀ ਕੀ ਆ ਨਾ, ਬੰਦਾ ਮਰ ਸਕਦਾ। ਭਾਈ ਜਿਹੜਾ ਡਾਕਟਰ ਦੇਖਦਾ ਹੋਊਗਾ ਇਹ ਵੀਡੀਓ, ਉਹ ਦੱਸ ਸਕਦਾ ਵੀ ਜਿਹੜਾ ਜਿਹੜੀ ਇਹ ਜਗ੍ਹਾ ਬਹੁਤ ਕੋਮਲ ਹੁੰਦੀ ਆ, ਕਦੀ ਜੇ ਆਪਾਂ ਵਾਲ ਕਟਾ ਦਈਏ, ਬਿਲਕੁਲ ਉਸ ਤਰ੍ਹਾਂ ਲਗਵਾ ਦਈਏ, ਤਾਂ ਆਪਾਂ ਹੱਥ ਵੀ ਲਾਉਂਦੇ ਆ ਨਾ ਤਾਂ ਬੜਾ ਆਪਾਂ ਨੂੰ ਹੋਰ ਤਰ੍ਹਾਂ ਦਾ ਲੱਗਦਾ। ਹਲਕੀ ਜਿਹੀ ਵੀ ਸੱਟ ਲੱਗਦੀ ਆ ਨਾ ਤਾਂ ਉਹ ਬਹੁਤ ਜ਼ਿਆਦਾ ਸੱਟ ਲੱਗਦੀ ਆ, ਆਪਾਂ ਨੂੰ ਫੀਲ ਹੁੰਦੀ ਆ। ਪਰ ਜੇ ਉਹੀ ਵਾਲ ਹੁੰਦੇ ਆ ਤਾਂ ਇਹ ਹੈਲਮਟ ਦਾ ਕੰਮ ਕਰਦੇ ਆ। ਇਸ ਕਰਕੇ ਉੱਥੇ ਸ਼ਿਖਾ ਰੱਖੀ ਜਾਂਦੀ ਸੀ ਜਿਹਦੇ ਨਾਲ ਕਈ ਵਾਰੀ ਸੱਟ ਫੇਟ ਲੱਗੇ ਤੇ ਬੰਦਾ ਬੰਦੇ ਨੂੰ ਜ਼ਿਆਦਾ ਨੁਕਸਾਨ ਨਾ ਹੋਵੇ। ਇਹ ਗੱਲ ਸੀਗਾ। ਹੁਣ ਗੱਲ ਕਰੀਏ, ਲੋਕੀ ਸਿੱਕੇ ਪਾਉਂਦੇ ਸੀ ਇੱਥੇ। ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀਗੀ ਵੀ ਲੋਕੀ ਕੀ ਕਰਦੇ ਸੀਗੇ, ਪਾਣੀ ਦੇ ਵਿੱਚ, ਤਲਾਬਾਂ ਤਲੂਬਾਂ ਦੇ ਵਿੱਚ ਸਿੱਕੇ ਸੁੱਟਦੇ ਸੀ। ਅੱਜ ਵੀ ਲੋਕ ਕੀ ਆ, ਉਹੀ ਪੁਰਾਣੇ ਤੋਂ ਹੀ ਮੈਂ ਕਿਹਾ ਸੀ ਨਾ ਵੀ ਅਰਥ ਵਿਵਸਥਾ ਤੇ ਆਸਥਾ ਭਾਰੀ। ਕਿਉਂ ਆਸਥਾ ਕੀ ਸੀ? ਪਹਿਲਾਂ ਦੇ ਬਜ਼ੁਰਗ ਕੀ ਕਹਿੰਦੇ ਸੀ ਵੀ ਪਾਣੀ ਦੇ ਵਿੱਚ ਜੀ ਸਿੱਕੇ ਸੁੱਟੋ। ਉਸ ਟਾਈਮ ਤੇ ਸਾਡੇ ਤਾਂਬੇ ਦੇ ਸਿੱਕੇ ਚੱਲਦੇ ਸੀ, ਉਸ ਟਾਈਮ ਤੇ ਤਾਂਬੇ ਦੇ ਸਿੱਕੇ ਚੱਲਦੇ ਸੀ। ਹੁਣ ਤਾਂ ਲੋਹੇ ਦੇ ਨੇ, ਪਤਾ ਨਹੀਂ ਕਿਹੜੀ ਕਿਹੜੀ ਧਾਤੂ ਦੇ ਨੇ, ਹੁਣ ਤਾਂ ਤਾਂਬਾ ਰਿਹਾ ਹੀ ਨਹੀਂ। ਪਹਿਲਾਂ ਤਾਂਬੇ ਦੇ ਸਿੱਕੇ ਹੁੰਦੇ ਸੀ ਤੇ ਹਰ ਪਿੰਡ ਦੇ ਵਿੱਚ ਨਾ ਤਲਾਬ ਤੇ ਨਹਿਰਾਂ ਹੁੰਦੀਆਂ ਸੀਗੀਆਂ ਜਿਹੜੀਆਂ, ਤਲਾਬ ਤਾਂ ਹੁੰਦੇ ਹੀ ਹੁੰਦੇ ਸੀ। ਅੱਜ ਵੀ ਪਿੰਡਾਂ 'ਚ ਜਾਓਗੇ ਤਾਂ ਦੇਖੋਗੇ ਤਲਾਬ ਹੋਊਗਾ। ਪਹਿਲਾਂ ਕੱਚੇ ਘਰ ਬਣਦੇ ਸੀ, ਪਿੰਡ ਦੀ ਨਾ ਸਾਂਝੀ ਜਗ੍ਹਾ ਤੋਂ ਮਿੱਟੀ ਪੱਟੀ ਜਾਂਦੀ ਸੀ, ਉਸ ਮਿੱਟੀ ਨੂੰ ਪੱਟ ਕੇ ਨਾ ਕੱਚੇ ਘਰ ਬਣਾਏ ਜਾਂਦੇ ਸੀ। ਇੱਕੋ ਜਗ੍ਹਾ ਤੋਂ ਮਿੱਟੀ ਪੱਟਣ ਨਾਲ ਉਸ ਜਗ੍ਹਾ ਤੇ ਤਲਾਬ ਬਣ ਜਾਂਦਾ ਸੀ ਤੇ ਉਹ ਪਾਣੀ ਦਾ ਪਾਣੀ ਜਿਹੜਾ ਬਾਰਿਸ਼ ਦਾ ਪਾਣੀ ਆ ਉੱਥੇ ਇਕੱਠਾ ਹੁੰਦਾ ਸੀ। ਉਸੇ ਪਾਣੀ ਤੋਂ, ਅੱਜ ਤੋਂ ਚਾਲੀ ਸਾਲ ਪਹਿਲਾਂ ਦੀ ਗੱਲ ਦੱਸ ਰਿਹਾ ਮੈਂ, ਤੁਹਾਡੇ ਜੇ ਪੁਰਾਣੇ ਲੋਕ ਹੋਣਗੇ ਉਹਨਾਂ ਤੋਂ ਪੁੱਛ ਲਿਓ, ਉਹ ਤਲਾਬਾਂ 'ਚੋਂ ਪਾਣੀ ਕੱਢ ਕੇ ਆਪਦੀ ਦਾਲ ਸਬਜ਼ੀ ਬਣਾਉਂਦੇ ਹੁੰਦੇ ਸੀਗੇ। ਤਾਂ ਉਹ ਪਾਣੀ ਦੇ ਵਿੱਚ ਸਿੱਕਾ ਸੁੱਟਣ ਦਾ ਮਤਲਬ ਕੀ ਸੀ ਵੀ ਇਹ ਤਾਂਬਾ ਜਿਹੜਾ ਵਾ ਪਾਣੀ ਨੂੰ ਹਮੇਸ਼ਾ ਸਾਫ਼ ਰੱਖਦਾ। ਤੁਸੀਂ ਆਪਣੇ ਪਾਣੀ ਵਾਲੀ ਟੈਂਕੀ 'ਚ ਨਾ ਤਾਂਬਾ ਪਾ ਦਿਓ, ਦੇਖਿਓ ਤੁਹਾਡਾ ਪਾਣੀ ਕਿੰਨਾ ਸਾਫ਼ ਰਹਿੰਦਾ। ਜਾਂ ਉਸ ਉਹਦੇ ਕੰਢੇ ਤੇ ਨਾ ਜਾਮਣ ਦੇ ਪੇੜ ਲੱਗੇ ਹੁੰਦੇ ਸੀ। ਅੱਜ ਵੀ ਦੇਖ ਲਓ ਪੁਰਾਣੇ ਜਾਮਣ ਦੇ ਪੇੜ ਤਲਾਬਾਂ ਦੇ ਕੰਢੇ ਲੱਗੇ ਹੋਣਗੇ। ਜਾਮਣ ਦੀ ਲੱਕੜ ਵੀ ਪਾਣੀ 'ਚ ਕਾਈ ਨਹੀਂ ਜੰਮਣ ਦਿੰਦੀ। ਇਸ ਕਰਕੇ ਜੇ ਤੁਸੀਂ ਅੱਜ ਵੀ ਆਪਦੀ ਟੈਂਕੀ 'ਚ ਪਾਣੀ ਦੀ ਲੱਕੜ ਸੁੱਟ ਦੋਗੇ ਨਾ ਤਾਂ ਤੁਹਾਡੇ ਪਾਣੀ ਦੇ ਵਿੱਚ ਕਾਈ ਨਹੀਂ ਲੱਗੂਗੀ, ਪੱਕੀ ਗੱਲ ਆ ਇਹ। ਅੱਜ ਦੀ ਡੇਟ ਦੇ ਵਿੱਚ ਕੰਪਨੀਆਂ, ਵੱਡੀਆਂ ਵੱਡੀਆਂ ਕੰਪਨੀਆਂ ਨਾ ਤਾਂਬੇ ਦੀਆਂ ਬੋਤਲਾਂ ਵੇਚ ਰਹੀਆਂ ਨੇ, ਤਾਂਬੇ ਦੀ ਬੋਤਲ 'ਚ ਪਾਣੀ ਪੀਣ ਨੂੰ ਕਹਿ ਰਹੀਆਂ ਨੇ। ਡਾਕਟਰ ਕਹਿ ਰਹੇ ਨੇ ਭਾਈ ਤਾਂਬੇ ਦੀਆਂ ਬੋਤਲਾਂ 'ਚ ਪਾਣੀ ਪੀਓ। ਆਯੁਰਵੈਦਿਕ ਡਾਕਟਰ ਸਲਾਹ ਦਿੰਦੇ ਨੇ ਵੀ ਰਾਤ ਨੂੰ ਤਾਂਬੇ ਦੇ ਗਲਾਸ 'ਚ ਪਾਣੀ ਭਰ ਕੇ ਰੱਖ ਦਿਓ ਤੇ ਸਵੇਰੇ ਉਹਨੂੰ ਪਾਣੀ ਨੂੰ ਪੀਓ। ਇਹ ਕਾਰਨ ਉਦੋਂ ਤੋਂ ਸੀਗਾ, ਉਦੋਂ ਤਾਂਬੇ ਦੇ ਸਿੱਕੇ ਚੱਲਦੇ ਸੀ, ਆਪਣੀ ਕਰੰਸੀ ਜਿਹੜੀ ਹੁੰਦੀ ਸੀ ਤਾਂਬੇ ਦੀ ਹੁੰਦੀ ਸੀ। ਤਾਂ ਲੋਕ ਆਪਣੇ ਘਰੋਂ ਕਿਸੇ ਵੀ ਸ਼ੁਭ ਕੰਮ ਵਾਲੇ ਦਿਨ ਜਾਂ ਉੱਥੋਂ ਲੰਘਦੇ ਵੜਦੇ ਆਪਣਾ ਇੱਕ ਸਿੱਕਾ ਕੱਢ ਕੇ ਉਹਦੇ 'ਚ ਸੁੱਟ ਦਿੰਦੇ ਸੀ। ਉਹ ਤਾਂਬਾ ਪਾਣੀ 'ਚ ਪੈਣ ਕਰਕੇ ਤਾਂਬਾ ਬਿਲਕੁਲ ਸਾਫ਼ ਸੁਥਰਾ ਰਹਿੰਦਾ। ਅੱਜ ਤਾਂ ਭੇਡ ਚਾਲ ਹੋ ਗਈ ਪੁਰਾਣੇ ਟਾਈਮ ਦੇ ਮੁਤਾਬਕ, ਲੋਕੀ ਅੱਜ ਵੀ ਸਿੱਕੇ ਸੁੱਟੀ ਜਾਂਦੇ ਆ। ਲੈ ਅੱਜ ਤਾਂ ਹੁਣ ਤਾਂ ਉਹ ਸਿਲਵਰ ਦੇ ਸਿੱਕੇ ਨੇ, ਲੋਹੇ ਦੇ ਸਿੱਕੇ ਨੇ, ਉਹਨਾਂ ਦਾ ਕੋਈ ਮਤਲਬ ਹੀ ਨਹੀਂ। ਤੁਸੀਂ ਐਵੇਂ ਅਰਥ ਵਿਵਸਥਾ ਖਰਾਬ ਕਰੀ ਜਾਂਦੇ ਹੋ। ਸਨਾਤਨ ਧਰਮ ਦੇ ਤਾਂ ਜਿੰਨੇ ਵੀ, ਮੈਂ ਕਹਿੰਦਾ ਸਨਾਤਨ ਧਰਮ ਦੇ ਜਿੰਨੇ ਵੀ ਰਿਵਾਜ ਨੇ, ਜਿਨ੍ਹਾਂ ਨੂੰ ਤੁਸੀਂ ਅੰਧ ਵਿਸ਼ਵਾਸ ਵੀ ਕਹਿ ਲਓਗੇ, ਉਹ ਸਾਰੇ ਸਾਇੰਟਿਸਟ ਕਾਰਨ ਦੇ ਨਾਲ ਅਟੈਚਡ ਨੇ। ਰਿਸ਼ੀ ਮੁਨੀ ਬਹੁਤ ਤਗੜੇ ਪੜ੍ਹੇ ਲਿਖੇ ਦਿਮਾਗਦਾਰ ਸੀਗੇ, ਜਿਨ੍ਹਾਂ ਨੇ ਗ੍ਰਹਿਆਂ ਦੀ ਚਾਲਾਂ ਤੱਕ ਦੱਸਤੀਆਂ ਸੀ ਵੀ ਇਹ ਗ੍ਰਹਿ ਕਦੋਂ ਤੇ ਕਿੰਨੇ ਵਜੇ ਕਿੱਧਰ ਨੂੰ ਚਾਲ ਚੱਲਦਾ ਵਾ। ਸੋ ਦੋਸਤੋ, ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਅੱਜ ਨਵੇਂ ਆਏ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਦੋਸਤੋ।